ਲਾਈਟ ਦਾ ਥੋੜਾ ਜਿਹਾ ਹੈਗਾ ਹਿਸਾਬ ਕਿਤਾਬ।
ਇਹ ਹਾਂ,
ਮੈਨੂੰ ਆ ਵੀ ਤੂੰ ਅੱਗੇ ਲੰਘ, ਸਾਡਾ ਕੋਈ ਚੱਕਰ ਨਹੀਂ।
ਹੁਣ ਦੇਖ ਇਹਦੇ ਵਿੱਚ ਕੀ ਕੀ ਲੱਗਿਆ ਹੋਇਆ ਨਨੂ, ਆ ਦੇਖ ਇਹ ਬਹਿ ਜਾਊ, ਉੱਚੀ ਆ ਮਾਂ, ਪੈਂਟ ਦਾ ਪੜਾਕਾ ਨਾ ਪਾ ਲਈ।
ਪਹਿਲਾਂ ਤਾਂ ਕੀ ਗੱਲ ਹੋ ਗਈ? ਆ ਮੈਨੂੰ ਲੱਗਦਾ ਪੈ ਗਿਆ।
ਆਹ ਦੇਖ, ਇਹ ਚ ਤਾਂ ਪੰਜ ਸਪੀਡ ਦਾ ਗੇਅਰ ਬਾਕਸ ਲੱਗ ਗਿਆ, ਠੀਕ ਆ।
ਓਕੇ।
ਆਹ ਤਾਂ ਚੱਲ ਕਸਟਮ ਲਾਇਆ ਹੋਇਆ ਆਪਾਂ ਆਪ ਹਨਾ, ਕਿ ਥੋੜਾ ਸੋਹਣਾ ਲੱਗਦਾ ਆ।
ਹਾਂ ਹਾਂ, ਸਟੀਅਰਿੰਗ ਓਕੇ।
ਗੇਅਰ ਆਪਾਂ ਸਟੀਅਰਿੰਗ ਕਸਟਮ ਵਾਲਾ ਲਾਤਾ, ਫਿਕਸ ਵਾਲਾ।
ਹੂੰ,
ਸੀਟਾਂ ਇਹਨੂੰ ਲਾਈਆਂ ਹੋਈਆਂ ਆਪਾਂ ਬਲੈਰੋ ਗੱਡੀ ਦੀਆਂ ਓਰੀਜਨਲ, ਥੋੜੀ ਜਿਹੀਆਂ ਸੈਟਿੰਗ ਕਰਕੇ ਲਾਤੀਆਂ, ਠੀਕ ਆ।
ਓਰੀਜਨਲ ਸੈਟਿੰਗ ਕਰਕੇ। ਹਾਂ
ਸੀਡੀ ਲਾਤੀ, ਆਹ ਗਲਾ ਬਾਕਸ ਆ ਇਹਦਾ ਦਿੱਤਾ, ਸਟੋਰੇਜ ਗੱਡੀ ਆ ਹੈ
ਹੂੰ, ਸਿਸਟਮ ਅਗਰ ਕਿਹੜਾ ਵੀਰੇ ਆਪਣੇ? ਹੂੰ, ਦੀ ਆ ਕੰਮ ਤਾਂ ਤਗੜੇ ਕਰੀ ਫਿਰਦੇ।
ਮੰਨਦਾ।
ਹਾਂ,
ਤੇ ਪਿੱਛੇ ਪਾਇਨਰ ਦਾ ਸਿਸਟਮ ਲਾਤਾ ਸਾਰਾ, ਐਂਪੇ ਦੇ ਸੀਟਾਂ ਥੱਲੇ ਲੱਗ ਗਏ।
ਓਕੇ। ਹਾਂ
ਤੇ ਇਹ ਬਾਈ ਹੁਣ ਚੀਜ਼ ਬਣ ਗਈ ਵਧੀਆ, ਇੱਕ ਕੰਫਰਟੇਬਲ ਬਹੁਤ ਆ ਬੈਠਣ ਨੂੰ।
ਯਾਰ ਵੀਰੇ, ਜਿਵੇਂ ਹੁਣ ਮੀਂਹ ਕਣੀ ਆਵੇ, ਮੈਨੂੰ ਆ ਜਾ ਬਾਹਰ
ਹੂੰ ਹਾਂ, ਮੀਂਹ ਕਣੀ ਆਵੇ ਤਾਂ ਤਾਕੀਆਂ ਲਾ ਲਓ।
ਲੱਗਦੀਆਂ ਹੈ।
ਅਸੀਂ ਤਾਂ ਆਪ ਹੁਣ ਜਾਣ ਲੱਗੇ ਲਾ ਕੇ ਜਾਣੀ ਆ ਮਾਮਾ, ਤੇਰੇ ਚੱਕਰ ਠੰਡ ਚ ਆਏ ਆ। ਆਹ ਦੇ ਹੁਣ ਜੇ ਮੀਂਹ ਕਣੀ ਆ, ਹਾਂ ਮੀਂਹ ਕਣੀ ਆ ਗਈ ਤੇ ਫੇਰ ਬਾਈ ਆਪਾਂ ਐਦਾਂ ਖੋਲਣੀ ਆ ਇਹ, ਠੀਕ ਆ ਬਾਈ ਜੀ।
ਇਹਨਾਂ ਨੂੰ ਠੰਡ ਚ ਠਾਰਿਆ ਆਪਾਂ ਸਪੈਸ਼ਲ ਇਸ ਲਈ ਬੁਲਾ ਕੇ। ਆਈ ਸ਼ਾਬਾਸ਼,
ਇਹ ਆਪਾਂ ਇੱਥੇ ਇਹਨੂੰ ਫਸਾਉਣਾ ਆ ਤੇ ਇੱਥੇ ਫਸਾ ਕੇ ਤੇ ਆਪਣੀ ਤਾਕੀ ਲੱਗ ਜਾਣੀ ਆ ਇਹ।
ਬਣ ਗਈ ਸੀਲ ਪੈਕ, ਗੱਲ ਬਣ ਗਈ ਏ।
ਉਹ ਯਾਰ ਇੱਕ ਮਿੰਟ, ਆ ਹਨੇਰੇ ਚ ਦੀਦਾ ਕੁਝ ਨਹੀਂ ਪਿਆ, ਹਨੇਰੇ ਚ ਭਾਜੀ ਕੰਮ ਥੋੜਾ ਜਿਹਾ ਔਖਾ ਹੋ ਜਾਂਦਾ।
ਹਨੇਰੇ 'ਚ ਕੰਮ ਟੇਢਾ ਹੋਇਆ ਫਿਰਦਾ। ਇਹ ਕੋਈ ਗੱਲ ਨਹੀਂ,
ਇਹ ਆ ਲੈ ਬਈ, ਆ ਤੇਰੀ ਤਾਕੀ ਲੱਗ ਗਈ, ਠੀਕ ਆ।
ਹੁਣ ਹਵਾ ਨਹੀਂ ਅੰਦਰ ਜਾਊਗੀ
ਹਾਂ, ਹੁਣ ਹਵਾ ਨਹੀਂ ਅੰਦਰ ਜਾਂਦੀ, ਆਪਾਂ ਈਜ਼ੀਲੀ ਜਾ ਸਕਦੇ ਆ। ਇਹ ਹੁਣ ਬੰਦ ਬਣ ਗਈ।
ਵਿਚਾਰ ਚ।
ਬਾਈ ਨੇ ਤਾਂ ਚਲੋ ਖੁੱਲੀ ਵੀ ਰੱਖੀ ਗੱਡੀ ਜਦੋਂ ਇੱਥੇ ਸੀਗਾ, ਉਹ ਆਪ ਹੀ ਖੋਲ ਲੈਂਦੇ ਸੀ, ਛੱਤ ਆਪ ਹੀ ਲਾ ਲੈਂਦੇ ਸੀਗੇ।
ਹੂੰ, ਇਹ ਘਰੇ ਖੁੱਲ ਜਾਂਦੀਆਂ ਵਾ, ਕੋਈ ਔਖਾ ਕੰਮ ਤਾਂ ਨਹੀਂ?
ਹਾਂ ਖੁੱਲ ਜਾਂਦੀ, ਆਰਾਮ ਨਾਲ ਖੋਲੋ। ਚਾਰ ਤਾਂ ਨਟ ਖੋਲਣੇ ਨੇ ਮਗਰੋਂ, ਮੋਹਰੇ ਵੀ ਚਾਰ ਨਟ ਖੋਲਣੇ ਆ, ਛੱਤ ਲਾ ਲਓ ਆਪ ਹੀ, ਫੇਰ ਪੈ ਪੈਦੀ ਲੱਗ ਜਾਂਦੇ ਆ
ਅੱਛਾ, ਓਕੇ, ਵੈਰੀ ਗੁੱਡ।
ਬਾਈ।
ਮੈਂ Jeep ਹੀਰੋ ਵੀਰੇ ਤੇਰੇ ਪਹਿਲਾਂ ਵੀ ਦੇਖੀ ਸੀ। ਚਲੋ ਮੈਂ ਸਲਾਹਤ ਕੀਤੀ ਤੇ ਵੀਰਾਂ ਨੇ ਕਹਿਣਾ ਪਤਾ ਨਹੀਂ ਇਹ ਇੱਕ ਦੂਜੇ ਨੂੰ ਐ ਹਿਸਾਬ ਕਿਤਾਬ ਆ।
ਹੂੰ
ਤੁਸੀਂ ਆਪ ਹੀ ਦੱਸਿਓ।
ਨਹੀਂ ਬਾਈ, ਮੈਂ ਵੀਰੇ ਮੈਂ ਤੈਨੂੰ ਗੱਲ ਦੱਸਦਾ।
ਹੂੰ
ਮੈਂ ਨਾ ਜਦੋਂ ਹੁਣ ਮੇਰੇ ਕੋਲੇ ਕੋਈ ਆਰਡਰ ਦੇਣ ਬੰਦਾ ਆਉਂਦਾ, ਮੈਂ ਪਹਿਲੀ ਤਾਂ ਗੱਲ ਆ ਬੰਦਿਆਂ ਨੂੰ ਵਰਕਸ਼ਾਪਾਂ ਦੇ ਵਿੱਚ ਧੱਕੇ ਨਹੀਂ ਖਵਾਈਦੇ ਕਿ ਆਓ ਤੁਸੀਂ ਵਰਕਸ਼ਾਪ 'ਚ ਦੇਖੋ ਭਾਈ ਗੱਡੀ ਕਿੱਦਾਂ ਬਣਦੀ ਆ।
ਹੂੰ ਤੁਸੀਂ ਨਾਲ ਦੀ ਨਾਲ ਚੈੱਕ ਕਿਵੇਂ ਕਰਾਉਂਦੇ ਹੋ?
ਅਸੀਂ ਕੀ ਕਰੀਦਾ, ਜਿਹੜੇ ਗਾਹਕ ਨੂੰ ਗੱਡੀ ਦਿੱਤੀ ਹੋਈ ਆ, ਆਪਾਂ ਕਹੀਦਾ ਬਾਈ ਸਾਡੇ ਕੋਲ ਨਾ ਉਹ ਕਸਟਮਰ ਦਾ ਨੰਬਰ ਆ, ਕਸਟਮਰ ਦੇ ਘਰੇ ਜਾਓ, ਹੂੰ ਉੱਥੇ ਜਾਓ, ਗਾਹਕ ਤੋਂ ਪਹਿਲਾਂ ਰਿਵਿਊ ਲਓ, ਗੱਡੀ ਦੀ ਚਾਬੀ ਫੜੋ, ਗੱਡੀ ਚਲਾਓ, ਫਿਰ ਮੈਨੂੰ ਦੱਸੋ।
ਹੂੰ ਹੂੰ ਸਿੱਧਾ। ਹੂੰ ਹੂੰ ਹਾਂ ਬੱਚੇ।
ਜਿਹੜੀ ਹੁਣ ਇੱਕ ਤਾਂ ਹੁੰਦਾ ਨਵੀਂ ਚੀਜ਼ ਖੜੀ ਦਿਖਾ ਦੀ, ਆਹ ਲੱਗਿਆ ਜੀ ਆਹ ਲੱਗਿਆ। ਇੱਕ ਹੁੰਦਾ ਜਿਹੜੇ ਕਿਸੇ ਬੰਦੇ ਨੂੰ ਦਿੱਤੀ, ਨਾਲੇ ਤਾਂ ਉਹਨੇ ਚਲਾਈ ਆ, ਉਹ ਬੰਦਾ ਦੱਸੂ ਕਿ ਹਾਂ ਮੇਰੀ ਗੱਡੀ 'ਚ ਕੀ ਲੱਗਾ, ਘਾਟ ਕੀ ਆ, ਚੰਗੀਆਂ ਗੱਲਾਂ ਕੀ ਆ।
ਹੂੰ ਹੂੰ ਹੂੰ
ਦੂਜਾ ਇਹ ਵੀ ਦੱਸੂ, ਹੁਣ ਆਪਾਂ ਕੋਈ ਲੁਕੋ ਨਹੀਂ ਰੱਖਿਆ ਉਹਦੇ ਕੋਲ, ਉਹ ਬੰਦਾ ਆਪੇ ਦੱਸੂ ਬਾਈ ਮੈਂ ਅਗਲੇ ਬੰਦੇ ਨੂੰ ਇੰਨੇ ਪੈਸੇ ਦਿੱਤੇ ਸੀ ਗੱਡੀ ਦੇ, ਮੈਨੂੰ ਇੰਨੇ ਟਾਈਮ 'ਚ ਗੱਡੀ ਦੇਤੀ।
ਹੂੰ ਹੂੰ ਟਾਈਮ ਕਿੰਨਾ ਕੁ ਲੱਗਦਾ?
ਵੱਧ ਤੋਂ ਵੱਧ ਢਾਈ ਮਹੀਨੇ, ਨਹੀਂ ਤਾਂ ਦੋ ਮਹੀਨੇ ਦੇ ਵਿੱਚ ਖਿੱਚ ਕੇ ਗੱਡੀ ਬਣ ਜਾਂਦੀ ਆ।
ਦੋ ਮਹੀਨੇ ਚ ਬਣ ਜਾਂਦੀ ਹੈ।
ਦੋ ਮਹੀਨੇ ਦੇ ਵਿੱਚ ਚੀਜ਼ ਹੱਸ ਕੇ ਬਣਦੀ, ਪਰ ਇੱਕ ਸ਼ਰਤ ਆ।
ਹੂੰ
ਜਿੱਦਾਂ ਨਾ ਲੋਕ ਭਾਲਦੇ ਹੁੰਦੇ ਆ ਕਿ ਅਸੀਂ ਮਿਸਤਰੀ ਨੂੰ ਆ ਦੋ ਕੁ ਲੱਖ ਰੁਪਏ ਦੇ ਦਈਏ, ਬਾਕੀ ਪੈਸੇ ਅਸੀਂ ਉਦੋਂ ਦਈਏ ਜਦੋਂ ਗੱਡੀ ਦੀ ਚਾਬੀ ਸਾਡੇ ਹੱਥ 'ਚ ਹੋਵੇ।
ਹੂੰ ਡਿਲੀਵਰੀ।
ਉਦੋਂ ਬੰਦਾ ਫਸਦਾ।
ਉਦੋਂ ਕੰਮ ਔਖਾ, ਚਾਰ ਲੱਖ ਰੁਪਈਆ ਪੱਲਿਓਂ ਕਿੱਥੋਂ ਆਵੇ?
ਹੁਣ ਬਈ ਹੁਣ ਮਿਸਤਰੀ ਤਾਂ ਹੀ ਗੱਡੀਆਂ ਲੇਟ ਕਰਦੇ ਛੇ ਛੇ ਮਹੀਨੇ। ਹੁਣ ਜੇ ਕਿਸੇ ਬੰਦੇ ਨੂੰ ਤੁਸੀਂ ਦੋ ਲੱਖ ਰੁਪਏ ਦੇਤਾ, ਹੁਣ ਬਾਕੀ ਦੇ ਪੈਸੇ ਉਹਨੇ ਜੇਬ ਚੋਂ ਲਾ ਕੇ ਤੁਹਾਨੂੰ ਗੱਡੀ ਦੇਣੀ ਆ।
ਹੂੰ ਹੂੰ
ਹੁਣ ਜਦੋਂ ਅਗਲੇ ਨੇ ਜੇਬ ਚੋਂ ਲਾਉਣੇ, ਉਹ ਪੈਸੇ ਬਚਾਊਗਾ ਕਿ ਮੈਂ ਇੱਥੋਂ ਵੀ ਕਿਰਤ ਕਰ ਲਾਂ, ਇੱਥੋਂ ਵੀ ਬਚਾ ਲਾਂ, ਇੱਥੋਂ ਵੀ ਬਚਾ ਲਾਂ।
ਹੂੰ ਹੂੰ
ਜਦੋਂ ਤੁਸੀਂ ਨਾਲ ਦੀ ਨਾਲ ਆਪਾਂ ਕੀ ਕਰੀਦਾ, ਗਾਹਕ ਨੂੰ ਕਹਿ ਤਾ ਬਾਈ ਤੁਸੀਂ ਦੋ ਲੱਖ ਰੁਪਏ ਦੇ ਜਾਓ, ਚਾਰ ਦੇ ਜਾਓ, ਜਦੋਂ ਲੋੜ ਪਊਗੀ ਤੁਹਾਨੂੰ ਮੈਂ ਫੋਨ ਕਰਨਾ, ਤੁਸੀਂ ਲੱਖ ਰੁਪਏ ਮੈਨੂੰ ਪਾਉਣਾ, ਜਦੋਂ ਲੋੜ ਪਈ ਤੁਸੀਂ ਮੈਨੂੰ ਪੈਸੇ ਪਾਉਣੇ ਆ।
ਹੂੰ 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 ਪਾਉਣੇ ਆ।
ਨਾਲ ਦੀ ਨਾਲ ਕੰਮ ਭਾਜੀ ਦੇਖੋ ਨਾ, ਮੈਂ ਆਪਦੇ ਹੱਥ ਕੰਮ ਕਾਲੇ ਕਰਨੇ ਆ, ਹਨਾ, ਨਾ ਤਾਂ ਨਾ ਤਾਂ ਤਰਨ ਆਪਦੇ ਹੱਥ ਕਾਲੇ ਕਰਨੇ ਆ, ਹੱਥ ਕਾਲੇ ਕਰਨੇ ਮਿਸਤਰੀਆਂ ਨੇ, ਤੇ ਜਿਹਨੇ ਹੱਥ ਕਾਲੇ ਕਰਨੇ ਉਹਨੂੰ ਨਾਲ ਦੀ ਨਾਲ ਮਿਹਨਤ ਚਾਹੀਦੀ ਆ।
ਹੂੰ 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 ਹੂੰ
ਠੀਕ ਆ, ਦੰਦ ਬਹੁਤ ਕਾਲੇ ਹਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਬੋ ਦੱਬੋ ਕੰਮ, ਕੋਈ ਗੱਲ ਨਹੀਂ, ਸਾਡੀ ਸੁਤਾ ਤੁਹਾਡੇ ਵੱਲ ਵੀ ਆ।
ਤੇ ਤੇ ਜੇ ਜਿਹੜੇ ਜਿਹੜੇ ਬੰਦੇ ਨੇ ਹੱਥ ਕਾਲੇ ਕਰਨੇ ਆ ਉਹਨੂੰ ਪੈਸੇ ਟਾਈਮ ਨਾਲ ਚਾਹੀਦੇ ਆ। ਇਸ ਕਰਕੇ ਨਾਲ ਦੀ ਨਾਲ ਪੈਸੇ ਆਉਂਦੇ ਆ, ਸਪੇਅਰ ਪਾਰਟ ਤੇ ਪੈਸੇ ਵੀ ਨਾਲੋਂ ਨਾਲ ਜਾਂਦੇ ਆ।
ਹੂੰ ਹੂੰ ਹੂੰ
ਗੱਡੀ ਤਾਂ ਦੋ ਮਹੀਨੇ 'ਚ ਬਣਦੀ ਆ, ਨਹੀਂ ਤਾਂ ਅਗਲਾ ਕਹਿੰਦਾ ਯਾਰ ਪੈਸੇ ਹਜੇ ਬਾਅਦ 'ਚ ਆਉਣੇ ਆ, ਅਗਲੇ ਹੌਲੀ ਹੌਲੀ ਸਹਿਜੇ ਸਹਿਜੇ ਛੇ ਮਹੀਨੇ ਲਾ ਦਿੰਦੇ ਗੱਡੀ ਬਣਾਉਣ ਨੂੰ। ਗੱਡੀ ਬਣਾਉਣ ਨੂੰ ਅਸਲ 'ਚ ਦੋ ਢਾਈ ਮਹੀਨੇ ਲੱਗਦੇ ਮਸਾਂ ਹੀ, ਵੱਧ ਤੋਂ ਵੱਧ ਬਈ ਤਿੰਨ ਮਹੀਨੇ, ਉਹ ਵੀ ਤਾਂ ਜੇ ਗਾਹਕ ਕਵੇ ਬਾਹਲੇ ਸਬਰ ਨਾਲ ਬਣਾਓ, ਕੋਈ ਵਧੀਆ ਅੱਡ ਡਿਮਾਂਡ ਹੋਵੇ।
ਦੋ ਢਾਈ ਮਹੀਨੇ ਐਨ ਫੁੱਲ ਕੰਮ ਓਕੇ। ਹੂੰ
ਜਿਵੇਂ ਹੁਣ ਪੈਟਰੋਲ ਗੱਡੀਆਂ ਬਣਾਉਣੀਆਂ, ਉਹ ਵੱਧ ਟਾਈਮ ਖਾਂਦੀਆਂ।
ਯਾਰ ਜੀਪ ਪੈਟਰੋਲ ਵੀ ਬਣ ਜਾਂਦੀ ਆ?
ਹਾਂ, ਆਪਣੀ ਇੱਕ ਪੈਟਰੋਲ ਗੱਡੀ ਆ, ਇੱਕ ਬਾਈ ਆ ਲਹਿੰਦੇ ਪੰਜਾਬ ਤੋਂ, ਪਾਕਿਸਤਾਨ ਤੋਂ ਆ, ਤੇ ਵੀਰੇ ਦਾ ਨਾਮ ਆ ਅਬਾਸ ਮਾਲਿਕ।
ਨਹੀਂ ਤੇ ਉਹਦੇ ਕੋਲ ਜੀਪ ਆਪਣੀ ਜਾਊ?
ਹਾਂ ਜਾਊਗੀ, ਸਾਈਪਰਸ ਜਾਊਗੀ, ਮੇਰਾ ਸਾਈਪਰਸ ਰਹਿੰਦਾ।
ਸੱਚ ਬਾਹਰ ਵਾਲੀ ਗੱਲ ਤੋਂ ਆ ਗਿਆ ਚੇਤਾ ਮੈਨੂੰ, ਬਾਹਰ ਕਿਵੇਂ ਜੀਪ ਜਾਊਗੀ?
ਹਾਂ
ਮੰਨ ਲੈ ਕਿਸੇ ਨੇ ਤੈਨੂੰ ਫੋਨ ਕਰਤਾ ਵੀ ਹੀਰੋ ਵੀਰੇ ਗੱਡੀ ਬਣਾ ਦੇ, ਤੂੰ ਬਣਾਤੀ।
ਹਾਂ ਹਾਂ
ਇੱਕ ਤਾਂ ਮੈਨੂੰ ਇਹ ਵੀ ਦੱਸ, ਕਈ ਮੇਰੇ ਵੀਰ ਚਲੋ ਟਰੈਕਟਰ ਲਾਈਨ 'ਚ, ਗੱਡੀਆਂ ਲਾਈਨ 'ਚ ਐਵੇਂ ਬਾਹਰਲਿਆਂ ਨੂੰ ਨਾ ਆਪਣੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਮੈਂ, ਹਾਂ ਆਹੀ ਗੱਲ ਕਹਿਣ ਲੱਗੇ ਆ ਗਿਆ ਖੜਕਾ ਦੋ, ਹਾਂ ਉਹ ਮੈਨੂੰ ਸਮਝਾ ਵੀ।
ਲੋਕ ਬਾਹਰਲੇ ਨੂੰ ਸਮਝਦੇ ਬੱਕਰਾ ਹਾਂ ਕਿ ਆ ਗਏ, ਛਿੱਲ ਦੋ ਛਿੱਲ ਦੋ। ਬਾਹਰਲੇ ਨੂੰ ਇਦਾਂ ਕਿ ਬਈ ਅਗਲੇ ਨੂੰ ਪਤਾ ਹੁੰਦਾ ਕਿ ਬਾਹਰਲੇ ਵਾਸਤੇ ਆਪਣੇ ਵੀ ਰੁਪਈਏ ਆ, ਬਾਹਰਲੇ ਵਾਸਤੇ ਡਾਲਰ ਆ ਕੁਛ ਹਜ਼ਾਰ, ਅਗਲੇ ਨੇ ਕਹਿਣਾ ਪੰਜ ਸੱਤ ਹਜ਼ਾਰ ਡਾਲਰ ਹੀ ਲੱਗਦਾ।
ਹੂੰ ਹੂੰ ਨਹੀਂ ਮੰਨ ਲਾ ਤੈਨੂੰ ਦੋ ਬੰਦਿਆਂ ਆਰਡਰ ਦਿੱਤਾ, ਇੱਕ ਪੰਜਾਬ ਵਾਲੇ ਨੇ, ਇੱਕ ਬਾਹਰ ਵਾਲੇ ਨੇ, ਦੋਨਾਂ ਨੂੰ ਜੀਪ ਇੱਕੋ ਜਿਹੀ ਚਾਹੀਦੀ ਹੈ, ਤੂੰ ਰੇਟ ਦੋਨਾਂ ਨੂੰ ਕੀ ਲਾਏਂਗਾ?
ਹੂੰ ਹਾਂ ਹੂੰ
ਤੂੰ ਆਪਦਾ ਦੱਸ
ਬਈ ਮੈਂ ਤਾਂ ਲਾਉਂਗਾ ਇੱਕੋ ਰੇਟ, ਪਰ ਬਹੁਤੇ ਲੋਕ ਇਦਾਂ ਕਰਦੇ ਹਾਂ ਦੋਨਾਂ ਨੂੰ।
ਦੋਨਾਂ ਨੂੰ।
ਯਾਰ ਬਾਹਰਲਿਆਂ ਨੂੰ ਮੈਂ ਇਹਨੂੰ ਕਿ ਸੋਨੇ ਦੇ ਨਟ ਲਾ ਕੇ ਦੇਣੇ?
ਬਾਹਰਲੇ ਸਪੈਸ਼ਲ ਤੁਸੀਂ ਚੈੱਕ ਹੀ ਕਰਿਓ, ਰੇਟ ਤਾਂ ਨਹੀਂ ਵੱਧ ਲਾਉਂਦਾ, ਮੈਂ ਚੈੱਕ ਹੀ ਕਰਨਾ ਹੈ।
ਮੈਂ ਤਾਂ ਮੈਂ ਤਾਂ ਬਾਈ ਹਾਂ ਸ਼ਰਤ ਲੱਗੀ ਬਾਈ, ਮੈਂ ਕਹਿਣਾ ਹੁੰਦਾ ਬਾਹਰਲਿਆਂ ਨੂੰ ਕਿ ਬਾਈ ਜੀ ਇੰਡੀਆ ਵਾਲੀ ਗੱਡੀ ਵੀ ਸੇਮ ਰੇਟ ਆ, ਬਾਹਰਲੀ ਗੱਡੀ ਵੀ ਸੇਮ ਰੇਟ ਆ।
ਹੂੰ ਹੂੰ
ਮਿਸਤਰੀ ਪਤਾ ਕਿਆ ਕਰਦੇ ਨੇ, ਉਹ ਕਹਿੰਦੇ ਨੇ ਕਿ ਬਾਈ ਬਾਹਰ ਵਾਲੇ ਬੰਦੇ ਨੂੰ ਸਮਾਨ ਦੇਖਣ ਨੂੰ ਨਵਾਂ ਲਾ ਕੇ ਦਿਓ, ਇੰਡੀਆ ਵਾਲੇ ਬੰਦੇ ਨੂੰ ਲਾ ਦਿਓ ਕੋਈ ਚੱਕਰ ਨਹੀਂ, ਮਾੜਾ ਸਮਾਨ ਅਗਲਾ ਵਾਪਸ ਵੀ ਆ ਸਕਦਾ, ਬਾਹਰਲੇ ਨੇ ਵਾਪਸ ਕਿਹੜਾ ਆਉਣਾ, ਉਹਨੂੰ ਸਮਾਨ ਚੱਜ ਦਾ ਲਾ ਦਿਓ, ਉਹਦੀ ਗੱਡੀ ਤਾਂ ਮਹਿੰਗੀ ਹੁੰਦੀ ਆ।
ਹੂੰ ਹਾਂ ਓਕੇ।
ਦੂਜਾ ਐ ਹੁੰਦਾ ਕਿ ਚੱਲ ਅਗਲਾ ਬਾਹਰਲਾ ਗਾਹਕ ਆ, ਲੱਖ ਰੁਪਏ ਦੀ ਗੱਡੀ ਤੋਂ ਵਾਧੂ ਬਚ ਸਕਦਾ ਆ, ਹਨਾ।
ਹੂੰ ਮੱਛਰ। ਹੂੰ
ਪਰ ਬਈ ਇੰਡੀਆ ਵਾਲੀ ਗੱਡੀ ਦਾ ਵੀ ਇਹੀ ਰੇਟ ਆ, ਬਾਹਰ ਵਾਲੀ ਗੱਡੀ ਦਾ ਵੀ ਇਹੀ ਰੇਟ ਆ। ਉਹ ਅੱਡ ਗੱਲ ਆ, ਤੁਸੀਂ ਕੁਝ ਵੱਖਰਾ ਲਵਾਉਣਾ ਤਾਂ ਲਵਾ ਲਓ।
ਜੇ ਬਾਹਰ ਗੱਡੀ ਭੇਜਣੀ ਉਹਦੇ ਵਾਸਤੇ ਕੀ ਕੁਛ ਚਾਹੀਦਾ?
ਉਹਦੇ ਵਾਸਤੇ ਸਿਰਫ ਗੱਡੀ ਦੇ ਕਾਗਜ਼ ਚਾਹੀਦੇ ਹੁੰਦੇ ਆ, ਪਾਸਿੰਗ ਨਾ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ, ਆਰ ਸੀ ਚਾਹੀਦੀ ਹੈ
ਹਾਂ ਆਰ ਸੀ ਚਾਹੀਦੀ ਆ, ਪੰਦਰਾਂ ਸਾਲ ਤੋਂ ਜ਼ਿਆਦਾ ਪੁਰਾਣੀ ਚਾਹੀਦੀ ਆ,
ਪੰਦਰਾਂ ਸਾਲ ਤੋਂ ਜ਼ਿਆਦਾ ਪੁਰਾਣੀ ਚਾਹੀਦੀ ਹੈ।
ਪੁਰਾਣੀ ਚਾਹੀਦੀ ਆ ਬਿਲਕੁਲ।
ਅੱਛਾ, ਮੈਂ ਤਾਂ ਸੋਚਦਾ ਕਿ ਪੰਦਰਾਂ ਸਾਲ ਤੋਂ ਪੁਰਾਣੀ ਨਹੀਂ ਚਾਹੀਦੀ, ਮਤਲਬ ਪੁਰਾਣੀ ਚਾਹੀਦੀ ਹੈ।
ਪੰਦਰਾਂ ਸਾਲ ਤੋਂ ਜ਼ਿਆਦਾ ਪੁਰਾਣੀ ਚਾਹੀਦੀ ਆ ਉਹ
ਤੇ ਯਾਰ ਆਪਣੇ ਦਿੱਲੀ ਤੇ ਚੱਲਣ ਨਹੀਂ ਦਿੰਦੇ, ਫਿਰ ਉਧਰ ਉਹ ਕੀ ਸਿਸਟਮ ਉਹਨਾਂ ਦਾ?
ਬਾਈ। ਉਧਰ ਇਹ ਹਾਈਵੇਜ਼ ਤੇ ਨਹੀਂ ਚੱਲਦੀਆਂ ਨਾ, ਇਹ ਸਟਰੀਟਾਂ ਤੇ ਚੱਲਦੀਆਂ।
ਓਕੇ, ਲੋਕਲ ਜਿਹਨੂੰ ਆਪਾਂ ਕਹਿ ਸਕਦੇ ਹਾਂ
ਹਾਂ, ਇਹਦੇ ਕਾਗਜ਼ ਮੁੜ ਕੇ ਉਧਰ ਹੀ ਬਣਨੇ ਆ ਜਾ ਕੇ।
ਵੀ ਉਧਰ ਜਾ ਕੇ ਇਹਦੇ ਪੇਪਰਾਂ ਤੇ ਕਿੰਨਾ ਖਰਚਾ ਆਉਂਦਾ?
ਇਹ ਬਾਈ ਇਹ ਕੰਮ ਕਰਾਊਗਾ ਤੁਹਾਡਾ ਸ਼ਿਪਮੈਂਟ ਵਾਲਾ ਬਾਈ, ਜਿਹੜਾ ਜਿਹੜੇ ਜਿਹੜੇ ਬੰਦੇ ਤੋਂ ਆਪਾਂ ਸ਼ਿਪਿੰਗ ਕਰਾਉਣੀ ਆ ਨਾ, ਇਹ ਉਹ ਬਾਈ ਕੰਮ ਕਰਾਊਗਾ।
ਹਾਂ,
ਇਹਦੇ ਵਿੱਚ ਇੱਥੇ Jeep ਵਾਲੇ ਦਾ ਕੋਈ ਰੋਲ ਨਹੀਂ ਹੁੰਦਾ।
ਇੱਥੋਂ ਵਾਲੇ ਦਾ ਕੋਈ ਰੋਲ ਨਹੀਂ।
ਹਾਂ
ਸ਼ਿਪ ਵਾਲਾ ਮਤਲਬ ਤੁਸੀਂ Jeep ਤਿਆਰ ਕਰਤੀ।
ਹਾਂ, ਜਿਹੜੇ ਬਾਈ ਨੇ ਕੰਟੇਨਰ 'ਚ ਰੱਖ ਕੇ ਤੁਹਾਡੀ Jeep ਉੱਥੇ ਭੇਜੀ ਆ, ਉਹ ਸ਼ਿਪਿੰਗ ਲਾਈਨ ਵਾਲਾ ਹੀ ਬਾਈ ਤੁਹਾਡੀ ਜੀ ਜੀਪ Jeep ਉੱਥੋਂ ਕੰਟੇਨਰ ਤੋਂ ਛਡਾਊਗਾ, ਤੁਹਾਨੂੰ ਦਵਾਊਗਾ, ਤੇ ਗਾਂਹ ਦਾ ਇਹਦਾ ਪੇਪਰ ਦਾ ਪ੍ਰੋਸੈਸ ਉੱਥੇ ਹੀ ਹੋਣਾ ਬਾਈ।
ਹਾਂ ਹਾਂ, ਉੱਥੇ ਹੀ
ਹਾਂ, ਇਹਦੇ ਵਿੱਚ ਇੱਥੇ Jeep ਵਾਲੇ ਦਾ ਕੋਈ ਰੋਲ ਨਹੀਂ ਹੁੰਦਾ।
ਕੋਈ ਰੋਲ ਨਹੀਂ।
ਹਾਂ, ਸਾਡਾ ਕੰਮ ਇੱਥੋਂ ਗੱਡੀ ਕੰਟੇਨਰ ਚੜ੍ਹਦੀ, ਬਾਕੀ ਸਾਰਾ ਕੰਮ ਉਹਨਾਂ ਦਾ।
ਨਹੀਂ, ਜਿਵੇਂ ਹੁਣ ਗੱਡੀ ਮੇਰੇ ਨਾਂ ਤੇ ਆ, ਉਧਰ ਜਾ ਕੇ ਉਹਦੇ ਨਾਂ ਤੇ ਸ਼ਿਫਟ ਹੋ ਜੂ।
ਹਾਂ, ਉਹ ਏਦਾਂ ਕੁਝ ਨਹੀਂ ਹੁੰਦਾ, ਇਹ ਜਿਹਦੇ ਮਰਜ਼ੀ ਨਾਂ ਤੇ ਹੋਵੇ।
ਅੱਛਾ,
ਹਾਂ, ਇਹਦਾ ਕੋਈ ਕੈਨੇਡਾ ਅਮਰੀਕਾ ਰੂਲ ਬਹੁਤ ਈਜ਼ੀ ਹੈ ਇਹਨਾਂ ਦੇ।
ਕਿਹੜੀ ਕਿਹੜੀ ਕੰਟਰੀ ਜਾ ਸਕਦੀ ਗੱਡੀ?
ਪਾਕਿਸਤਾਨ ਤੋਂ ਬਿਨਾਂ ਜਿੱਥੇ ਮਰਜ਼ੀ ਭੇਜੋ।
ਕਿਉਂ, ਪਾਕਿਸਤਾਨ ਨੂੰ ਕੀੜੇ ਪਏ?
ਪਾਕਿਸਤਾਨ ਨੂੰ <laughs> ਕੀੜੇ ਨਹੀਂ ਪਏ ਉਹ।
ਸਹੀ ਗੱਲ ਹੈ।
ਪਾਕਿਸਤਾਨ ਨੂੰ ਸ਼ਿਪਿੰਗ ਦਾ ਬਹੁਤ ਪੰਗਾ ਹੈ ਬਾਈ।
ਅੱਛਾ
ਹਾਂ, ਪਾਕਿਸਤਾਨ ਨੂੰ ਸ਼ਿਪਿੰਗ ਦਾ ਬਹੁਤ ਪੰਗਾ ਆ, ਉਹਦੇ ਵਿੱਚ ਰਫੜ ਬਹੁਤ ਨੇ, ਮੰਗਦੇ ਬਹੁਤ ਆ ਪਰ ਭੇਜ ਨਹੀਂ ਸਕਦੇ।
ਯਾਰ, ਉਹ ਵੀ ਟਰੈਕਟਰ ਜੀਪਾਂ ਇੰਨੀਆਂ ਮੰਗਦੇ ਆ ਨਾ ਵਿਚਾਰੇ, ਤੁਹਾਨੂੰ ਵੀ ਫੋਨ ਭੇਜ ਨਹੀਂ ਸਕਦੇ ਆਪਾਂ ਹਨਾ।
ਹਾਂ, ਹੁਣ ਆ ਬਾਈ ਆ ਜੇ ਜਿਹਨੂੰ ਆਪਾਂ ਇੱਕ ਨਵੀਂ ਗੱਡੀ ਬਣਦੀ ਵੀ ਪੈਟਰੋਲ, ਉਹ ਵੀ ਬਾਈ ਪਾਕਿਸਤਾਨ ਤੋਂ ਆ, ਤੇ ਉਹ ਉੱਥੇ ਰਹਿੰਦਾ ਪਿਆ ਸਾਈਪਰਸ ਦੇ ਵਿੱਚ।
ਹਾਂ, ਸਾਡੇ ਲਹਿੰਦੇ ਪੰਜਾਬ ਵਾਲੇ ਉਹਨਾਂ ਬਾਹਲੇ ਬੰਦੇ ਘੈਂਟ ਆ ਉਹ ਪਤੰਦਰ,
ਹਾਂ, ਤੇ ਉਹ ਬਾਈ ਦੀ ਪੈਟਰੋਲ ਗੱਡੀ ਬਣ ਰਹੀ ਆ।
ਤੇ ਉਹ ਸਾਈਪ੍ਰੈਸ ਜਾਊ।
ਹਾਂ,
ਜੇ ਉਹਨੇ ਸਾਈਪ੍ਰੈਸ ਤੋਂ ਪਾਕਿਸਤਾਨ ਇੰਪੋਰਟ ਕਰਾਈ ਹੋ ਜੂ, ਉੱਥੋਂ ਕਰਵਾ ਸਕਦਾ।
ਉੱਥੋਂ ਕਰਾ ਸਕਦਾ ਉਹ, ਉੱਥੋਂ ਹੋ ਸਕਦੀ ਆ
ਤੇ ਫਿਰ ਐਂ ਤਾਂ ਟਰੈਕਟਰ ਵੀ ਹੋ ਜੂ ਯਾਰ, ਇੱਥੋਂ ਸਾਈਪ੍ਰੈਸ ਮੰਗਾਓ, ਸਾਈਪ੍ਰੈਸ ਤੋਂ ਪਾਕਿਸਤਾਨ ਮੰਗਾਓ,
ਸਭ ਕੁਝ। ਹਾਂ, ਸਭ ਕੁਝ, ਹਾਂ, ਸਭ ਕੁਝ ਹੋ ਜਾਂਦਾ ਬਾਈ, ਜੁਗਾੜ ਕਰਨ ਵਾਲਾ ਬੰਦਾ ਚਾਹੀਦਾ ਆ, ਇਹ ਤੁਸੀਂ ਕਰ ਸਕਦੇ ਆ।
ਪਹੁੰਚਦੇ ਹੋ ਜਾਣਗੇ ਜੋ ਮਰਜ਼ੀ ਮੰਗਾਓ।
ਤੇ ਉਹ ਬਾਈ ਦੀ ਪੈਟਰੋਲ ਗੱਡੀ ਆ, ਕਰੋਲਾ ਦਾ ਇੰਜਣ ਆ, ਉਹਨੂੰ ਨੋਵਾ ਦਾ ਗੇਅਰ ਲਾਇਆ ਆਪਾਂ।
ਹੂੰ ਹੂੰ ਓਕੇ।
ਕਿਉਂ?
ਸਭ ਤੋਂ ਐਂਡ ਤੋਂ ਐਂਡ ਜੇ ਆਪਾਂ Jeep ਨੂੰ, ਕਹਿਣ ਦਾ ਮਤਲਬ ਵੀਰੇ, ਜਿਵੇਂ ਤੁਸੀਂ ਕਰੋਲਾ ਦਾ ਹੁਣ ਦੱਸਤਾ, ਕਰੋਲਾ ਵੀ ਬੈਸਟ ਆ, ਐਂਡ ਤੋਂ ਐਂਡ ਆ ਗੱਲਬਾਤ।
ਹੂੰ ਹੂੰ
ਜਿਵੇਂ ਆਪਾਂ ਦੇਖਦੇ ਹਾਂ ਕਾਰਾਂ ਨੂੰ, ਕਾਰ ਆਪਾਂ ਦੇਖਦੇ ਨਾ ਸਵਿਫਟ, ਵਰਨਾ ਦੋ ਸੌ ਦੇ ਮੀਟਰ, ਮੈਂ ਉਹ ਗੱਲ ਕਰਨ ਲੱਗਾ, ਹੋ ਸਕਦੀ ਆ?
ਹੂੰ ਹਾਂ ਹਾਂ, ਅੱਛਾ, ਹਾਂ, ਜਾਣ ਨੂੰ ਤਾਂ ਜਾ ਸਕਦੀ ਆ, ਪਰ ਲੱਤਾਂ ਝੱਲਣ ਵਾਲੀਆਂ ਚਾਹੀਦੀਆਂ। ਲਾ ਦੇ ਇਹਨੂੰ ਲੈਂਡ ਕਰੂਜ਼ਰ ਦਾ ਇੰਜਣ, ਲੱਗ ਜਾਊਗਾ।
ਓਕੇ, ਲੱਗ ਜੂਗਾ।
ਹਾਂ, ਲਾਓ ਤੁਸੀਂ ਇਨੋਵਾ ਕ੍ਰਿਸਟਾ ਦਾ ਇੰਜਣ, ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਇੰਜਣ ਆ ਪੈਟਰੋਲ ਇੰਜਣ ਗੇਅਰ, ਕਿਉਂਕਿ ਬਈ ਜਦੋਂ ਆਪਾਂ ਉੱਪਰਲੇ ਮਾਡਲ ਦੇ ਇੰਜਣ ਲਾਉਣੇ ਆ ਨਾ, ਉਹਦੇ 'ਚ ਰਫੜ ਬਹੁਤ ਪੈਂਦੇ ਆ।
ਸਾਢੇ ਤਿੰਨ ਲੱਖ ਦਾ ਇਕੱਲਾ ਇੰਜਣ ਹੀ ਆ। ਹੂੰ ਹੂੰ
ਜਿਵੇਂ ਆਪਾਂ ਕਰੋਲਾ ਦਾ ਇੰਜਣ ਲਾਇਆ, ਉਹਦੇ ਵਾਸਤੇ ਈ ਸੀ ਐਮ ਵੀ ਲਾਉਣਾ ਪਿਆ ਮੋਡਿਊਲ ਸਾਰਾ, ਉਹਦੇ ਵਾਸਤੇ ਰੇਸ ਪੈਡਲ ਵੀ ਉਸੇ ਗੱਡੀ 'ਤੇ ਚਾਹੀਦਾ, ਮੀਟਰ ਵੀ ਉਸੇ ਗੱਡੀ 'ਤੇ ਚਾਹੀਦਾ, ਤੇ ਸਟੀਅਰਿੰਗ ਕਾਲਮ ਸਾਰਾ, ਲੋਕ ਲੂਕ ਸਾਰੇ ਉਸੇ ਗੱਡੀ 'ਤੇ ਚਾਹੀਦੇ ਆ, ਧੁਰ ਤੱਕ ਸਲੈਂਸਰ ਦੀ ਜਿਹੜੀ ਪੈਪ ਆ, ਟੈਂਕੀ ਤੱਕ ਸਭ ਕੁਝ ਉਸੇ ਗੱਡੀ ਦਾ ਆਪਾਂ ਨੂੰ ਚਾਹੀਦਾ।
ਹੂੰ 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 ਸਭ ਕੁਝ ਉਹੀ, ਕਿਉਂਕਿ ਉਹਦੀ ਵਾਇਰਿੰਗ ਦਾ ਚੱਕਰ ਵੀ ਪੈਂਦਾ ਹੋਣਾ।
ਹਾਂ, ਕਿਉਂਕਿ ਉਹ ਇੱਕ ਵੀ ਤਾਰ ਬ੍ਰੇਕ ਹੋ ਗਈ, ਤੁਹਾਨੂੰ ਨਹੀਂ ਪਤਾ ਇਹ ਸਾਲੀ ਸਟਾਰਟ ਨਾ ਹੋਵੇ।
ਮੈਂ ਤਾਂ ਕਹਿੰਦਾ ਫਿਰ ਪੰਗਾ ਨਹੀਂ ਲੈਣਾ ਚਾਹੀਦਾ ਕਿ ਲੈਣਾ ਚਾਹੀਦਾ?
ਹਾਂ, ਲੈਣਾ ਚਾਹੀਦਾ, ਪਰ ਉਹ ਉਸ ਗੱਡੀ ਨੇ ਸਾਡਾ ਟਾਈਮ ਇਸੇ ਗੱਲੋਂ ਬਹੁਤ ਖਰਾਬ ਕੀਤਾ, ਉਹ ਸਟਾਰਟ ਨਹੀਂ ਹੁੰਦੀ। ਤੀਜਾ ਈ ਸੀ ਐਮ ਲਾਇਆ ਉਸ ਗੱਡੀ ਨੂੰ, ਈ ਸੀ ਐਮ ਹੀ ਤੀਜਾ ਲਾਉਣਾ ਪੈ ਗਿਆ ਸਾਨੂੰ,
ਤੇ ਉਹਦਾ ਖਰਚਾ ਫਿਰ
ਉਹ ਬਾਈ ਭਰਨਾ ਪਿਆ, ਫਿਰ ਕੀ ਕਰੀਏ।
ਆਹੋ ਕਰਨਾ ਪਿਆ। ਐ ਆ ਕਿ ਇਹ ਇਹ ਚੀਜ਼ਾਂ ਹਾਂ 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 ਪੈ ਜਾਂਦੇ ਆ।
ਕਈ ਵਾਰੀ ਇਹੋ ਜਿਹਾ ਇਦਾਂ ਆ ਜਾਂਦਾ ਸਮਾਂ, ਜੇਬ ਚ ਲਾਉਣੇ ਪੈ ਜਾਂਦੇ ਆ।
ਹੁਣ ਜਿਵੇਂ ਆਹ ਗੱਡੀ ਵੀ ਗਈ ਸੀ ਨਾ ਜਦੋਂ, ਤੇ ਇਹ ਹੁਣ ਬਾਈ ਥੋੜੇ ਆਫ ਰੋਡਿੰਗ ਦੇ ਸ਼ੌਕੀਨ ਆ, ਤੇ ਇਹਨਾਂ ਨੇ ਕਿਤੇ ਬੜਕਾ ਲਈ ਗੱਡੀ ਥੋੜੀ ਜਿਹੀ, ਜੰਪ ਜੰਮ ਲਾ ਲਿਆ ਸੀ ਇਹਦਾ।
ਹੂੰ ਹੂੰ ਅੱਛਾ, ਓਕੇ।
ਜਦੋਂ ਇਹਦਾ ਜੰਪ ਵੱਜੇ ਵੱਜਾ, ਇੰਜਣ ਨੇ ਝੂਲਾ ਖਾਧਾ, ਰੇਡੀਏਟਰ ਦਾ ਜਿਹੜਾ ਜਿਹੜਾ ਇਹਦਾ ਇੰਜਣ ਦਾ ਪੱਖਾ ਸੀਗਾ ਉਹ ਰੇਡੀਏਟਰ 'ਚ ਖਹਿ ਗਿਆ ਤੇ ਪੱਖੇ ਦੇ ਖਿਲਾਰੇ ਪੈ ਗਏ।
ਹੂੰ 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 ਅੱਛਾ, ਹਾਂ
ਉਹਨੇ ਵਾਟਰ ਬਾਡੀ ਤੋੜਤੀ, ਰੇਡੀਏਟਰ ਭੰਨਤਾ। ਫਿਰ ਅਸੀਂ ਗੱਡੀ ਬੰਨ ਕੇ ਲਿਆਏ ਸੀ ਉੱਥੋਂ।
ਹਾਂ।
ਫਿਰ ਉਹ ਪੈਸੇ ਵੀ ਆਖਿਆ ਚੱਲ ਹੁਣ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਹੀ ਗੱਡੀ ਲੈ ਕੇ ਗਏ ਹੋ ਤੇ ਕਰ ਦਿੰਦੇ ਆ ਕੰਮ, ਕਿਉਂਕਿ ਬਾਈ ਨੇ ਥੋੜ੍ਹਾ ਜਿਹਾ ਜੰਪ ਜੰਮ ਲਾ ਲਿਆ ਸੀ, ਟਾਇਰ ਵੀ ਦੋ ਫੁੱਟੇ ਪਏ ਸੀਗੇ, ਤੇ ਫਿਰ ਅਸੀਂ ਉਹ ਕਰਕੇ ਦਿੱਤਾ ਇਹਨਾਂ ਨੂੰ ਸੈੱਟ।
ਹੂੰ
ਕਿਉਂਕਿ ਬਾਈ ਜਦੋਂ ਚੀਜ਼ ਆਪਾਂ ਦੇ ਰਹੇ ਆ ਨਾ, ਗਾਰੰਟੀ ਆਪਣੀ ਆ, ਛੇ ਮਹੀਨੇ ਵਾਸਤੇ ਇਸ ਚੀਜ਼ ਦੀ ਗਾਰੰਟੀ ਆਪਣੀ ਆ ਕਿ ਜੇ ਇਹ ਲੈ ਕੇ ਇਹਨੂੰ ਕੁਝ ਵੀ ਹੋ ਗਿਆ, ਇਹ ਮੈਂ ਸਹੀ ਕਰਕੇ ਦਊਂਗਾ।
ਹੂੰ ਆਪਣੀ ਆ। ਮੈਂ ਕਹਿੰਦਾ ਯਾਰ ਫਿਰ ਵੀ ਤਗੜਾ ਤੋਂ ਪਤੰਦਰਾ ਜੀਪ ਦੀ ਛੇ ਮਹੀਨੇ ਦੀ ਗਾਰੰਟੀ ਦੇਈ ਜਾਂਦਾ।
ਬਾਈ ਜੀ ਜੇ ਆਪਾਂ ਨੂੰ ਆਪਣੇ ਕੰਮ ਤੇ ਭਰੋਸਾ, ਫਿਰ ਆਪਾਂ ਦੇ ਵੀ ਸਕਦੇ ਹਾਂ ਗਾਰੰਟੀ, ਫਿਰ ਆਪਾਂ ਦੇ ਸਕਦੇ ਹਾਂ, ਕਿਉਂਕਿ ਆਪਾਂ ਆਪਣੇ ਹੱਥੀਂ ਕਰ ਰਹੇ, ਸਾਨੂੰ ਪਤਾ ਅਸੀਂ ਇਹਦੇ ਵਿੱਚ ਕੀ ਕੀ ਲਾਇਆ।
ਹਾਂ, ਪਰ ਹੱਥੀਂ ਕਰਿਆ ਨਾ ਤੂੰ ਸਾਰਾ।
ਹੁਣ ਜੇ ਮੈਂ ਇਹਦੇ 'ਚ ਲਾ ਹੀ ਕਬਾੜ ਦਿੱਤਾ, ਫਿਰ ਮੈਂ ਗਾਰੰਟੀ ਕਦੀ ਚੱਕੂ?
ਹੂੰ
ਤੂੰ ਮੈਨੂੰ ਕਹਿਣਾ ਬਾਈ ਗਾਰੰਟੀ, ਮੈਂ ਕਹਿਣਾ ਕੋਈ ਨਹੀਂ, ਲਾਗੀਆਂ ਦੇ ਲਾਗ ਭਾਵੇਂ ਜਾਂਦੀ ਰੰਡੀ ਹੋ ਜੇ, ਹੈ ਨਾ।
ਹੂੰ
ਇਸ ਕਰਕੇ ਗਾਰੰਟੀ ਬਾਈ ਤਾਂ ਆ ਜੇ ਮੈਂ ਇਹਦੇ ਵਿੱਚ ਸਮਾਨ ਸਾਰਾ ਜੈਨੂਅਨ ਜੈਨੂਅਨ ਸਮਾਨ ਲਾਇਆ,
ਜੈਨੂਅਨ, ਲਓ ਜੀ ਜੈਨੂਅਨ ਆ ਗਈ।
ਜੈਨੂਅਨ ਸਮਾਨ ਲਾਇਆ ਨਾ, ਤਾਂ ਗਾਰੰਟੀ ਆ ਬਾਈ।
ਹਾਂ, ਤਾਂ ਗਾਰੰਟੀ ਆ।
ਇਸ ਕਰਕੇ ਬਾਈ ਜਿਹੜਾ ਸਿਸਟਮ ਆ, ਕਿਉਂਕਿ ਉਹਦੀ ਵੀ ਦੋ ਸਾਲ ਦੀ ਗਾਰੰਟੀ ਹੁੰਦੀ, ਕਿਉਂਕਿ ਬਿੱਲ ਬੁੱਲ ਨਾਲ ਹੁੰਦੇ ਆ, ਕੰਪਨੀ ਤੋਂ ਬਿੱਲ ਆਪਾਂ ਨੂੰ ਮਿਲਦੇ ਆ।
ਹੂੰ ਹੂੰ ਕੰਪਨੀ ਤੋਂ ਨਾ।
ਬੈਟਰੀ ਆ, ਕਈ ਮਿਸਤਰੀ ਬੈਟਰੀਆਂ ਵੀ ਨਾ ਲੈ ਕੇ ਰੱਖ ਲੈਂਦੇ ਬਿਨਾਂ ਬਿੱਲ ਵਾਲੀਆਂ, ਦੋ ਨੰਬਰ ਦੇ ਵਿੱਚ ਐਂ ਰੱਖ ਕੇ ਦੇ ਦਿੰਦੇ ਆ।
ਹੂੰ ਅੱਛਾ,
ਬੈਟਰੀ ਦੀ ਵੀ ਗਾਰੰਟੀ ਹੋਊਗੀ, ਉਹਦਾ ਬਿੱਲ ਤੁਹਾਨੂੰ ਨਾਲ ਦੇ ਦੇਣਾ ਆ।
ਓਕੇ।
ਜੇ ਟਾਇਰ ਕੰਪਨੀ ਸਾਨੂੰ ਗਾਰੰਟੀ ਦੇ ਰਹੀ ਆ, ਤਾਂ ਟਾਇਰਾਂ ਦੀ ਵੀ ਟਾਇਰਾਂ ਦੀ ਵੀ ਤੁਹਾਨੂੰ ਗਾਰੰਟੀ ਬਿੱਲ ਨਾਲ ਹੋਊਗਾ, ਕਿਉਂਕਿ ਉਹ ਕੰਪਨੀ ਵਾਲੇ ਆਨਲਾਈਨ ਹੀ ਸੀਰੀਅਲ ਨੰਬਰ ਚਾਰ ਨੰਬਰ ਚਾੜ ਦਿੰਦਾ, ਤਾਂ ਆ ਜਾਂਦਾ ਕਿ ਬਾਈ ਆਹ ਟਾਇਰ ਆਪਾਂ ਇੰਨੇ ਟਾਈਮ ਪਹਿਲਾਂ ਦਿੱਤਾ ਸੀਗਾ।
ਹਾਂ, ਫਿਰ ਉਹਦਾ ਵੀ ਬਿੱਲ ਮਿਲ ਜਾਣਾ। ਹੂੰ ਹੂੰ ਹੂੰ
ਜਿਹੜੀ ਜਿਹੜੀ ਚੀਜ਼ ਦੀ ਤਾਂ ਸਾਨੂੰ ਗਾਰੰਟੀ ਮਿਲ ਰਹੀ ਆ, ਉਹ ਵੀ ਤੁਹਾਨੂੰ ਦੇਵਾਂਗੇ।
ਹੂੰ ਹੂੰ
ਜਿਹੜੀ ਚੀਜ਼ ਦਾ ਸਾਨੂੰ ਪਤਾ ਕਿ ਬਈ ਇਹ ਸਮਾਨ ਸਹਿਜੇ ਕਿਤੇ ਖਰਾਬ ਨਹੀਂ ਹੋਣਾ, ਉਹਦੀ ਆਪਾਂ ਦੇਵਾਂਗੇ ਗਾਰੰਟੀ, ਕਿਉਂ ਨਹੀਂ ਦੇਵਾਂਗੇ?
ਹੂੰ ਇੰਜਨ ਗੇਅਰ ਦੀ।
ਇੰਜਣ ਗੇਅਰ ਦੀ ਛੇ ਮਹੀਨੇ ਦੀ ਗਾਰੰਟੀ ਆ, ਕਿਉਂਕਿ ਇਹਦੇ ਗੇਅਰ ਦਾ ਵੀ ਸਾਰੇ ਰਿੰਗ ਰੁੰਗ ਸਭ ਕੁਝ ਨਵਾਂ ਆ, ਇੰਜਣ ਦਾ ਵੀ ਜੈਨੂਅਨ ਕੰਮ ਸਾਰਾ ਹੋਇਆ।
ਹੂੰ ਹੂੰ
ਤੇ ਬਾਕੀ ਗਾਰੰਟੀ ਇਹਨਾਂ ਚੀਜ਼ਾਂ ਦੀ ਨਹੀਂ ਹੁੰਦੀ, ਜਿੱਦਾਂ ਹੁਣ ਮੰਨ ਲਾ ਲਾਈਟਾਂ ਲੂਟਾਂ ਨੇ, ਹਨਾ, ਕਿਉਂਕਿ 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 ਇਹ ਇਹ ਚੀਜ਼ਾਂ ਦੀ ਆਪਾਂ ਨੂੰ ਗਾਰੰਟੀ ਨਹੀਂ ਮਿਲ ਰਹੀ, ਇਹ ਆਪਾਂ ਨੂੰ ਕੰਪਨੀ ਗਾਰੰਟੀ ਨਹੀਂ ਦੇ ਰਹੀ ਇਸ ਚੀਜ਼ ਦੀ।
ਇਹ ਤਾਂ ਵੀਰੇ ਹਾਂ, ਇਹ ਤਾਂ ਹੋ ਹੀ ਸਕਦਾ ਨਾ, ਕੰਪਨੀ ਵੀ ਨਹੀਂ ਦੇ ਰਹੀ। ਹੂੰ
ਜਿਹੜੀ ਚੀਜ਼ ਦੀ ਗਾਰੰਟੀ ਆਪਾਂ ਦੇ ਰਹੇ ਹਾਂ, ਉਹ ਤੈਨੂੰ ਦੱਸਤਾ ਕਿ ਬਈ ਆਹ ਚੀਜ਼ ਰੰਗ ਆ, ਹੁਣ ਰੰਗ ਆਪਾਂ ਨੂੰ ਪਤਾ, ਆਪਾਂ ਨੂੰ ਵਧੀਆ ਟੂਕੇ ਦਾ ਮਾਰਿਆ ਹੋਇਆ, ਇੱਕ ਵਾਰੀ ਕੰਪਾਊਂਡ ਕਰ ਗੱਡੀ ਫੇਰ ਨਵੀਂ ਹੋ ਜਾਣੀ ਆ।
ਹੂੰ ਹੂੰ ਯਾਰ ਹੀਰੋ ਵੀਰੇ, ਥੱਲੇ ਫਰਸ਼ ਤੇ ਆ ਚੀਜ਼ਾਂ ਤੇ ਇੱਥੋਂ ਜੀਪਾਂ ਗਲਦੀਆਂ ਬਹੁਤ ਛੇਤੀ ਆ, ਉਹਦਾ ਕੋਈ ਹੱਲ ਕੀ ਕਰਦੇ ਹੁੰਦੇ ਆ?
ਹਾਂ ਹਾਂ ਹੱਲ ਹੈਗਾ ਉਹਦਾ, ਉਹਦਾ ਹੱਲ ਮੈਂ ਤੁਹਾਨੂੰ ਦੱਸਦਾ ਸਰ। ਜਿਹਨਾਂ ਕੋਲੇ ਜੀਪਾਂ ਹੈਗੀਆਂ ਆ, ਤੁਹਾਡਾ ਕੀ ਫਾਇਦਾ ਕਰੇਗੀ ਜੇ ਤੁਹਾਡੀਆਂ ਜੀਪਾਂ ਗਲਦੀਆਂ?
ਹੂੰ ਹੂੰ ਹੂੰ
ਇੱਕ ਹਾਈਡਰੋਟੈਕਸ ਨਾਮ ਦੀ ਬੋਤਲ ਆਉਂਦੀ ਆ, ਕਿਸੇ ਵੀ ਪੇਂਟ ਵਾਲੀ ਦੁਕਾਨ ਤੋਂ ਹਾਈਡਰੋਟੈਕਸ ਦੀ ਬੋਤਲ ਲੈ ਲਓ।
ਹੂੰ ਕਿੰਨੇ ਦੀ?
ਉਹ ਕੋਟਿੰਗ ਹੁੰਦੀ ਰਬਰਾਈਜ਼, ਹਜ਼ਾਰ ਪੰਦਰਾਂ ਸੌ ਰੁਪਏ ਦੀ ਸ਼ਾਇਦ ਬੋਤਲ ਆ ਉਹ, ਇੰਨੇ ਕੁ ਦੀ ਆ।
ਬਸ ਤੋਂ ਵੱਧ ਤੋਂ ਵੱਧ ਦੋ ਦੋ ਹਜ਼ਾਰ ਮੰਨ ਲਾ।
ਉਹ ਦੋ ਬੋਤ ਦੋ ਦੋ ਬੋਤਲਾਂ ਲੱਗਦੀਆਂ ਨੇ ਗੱਡੀ ਨੂੰ। ਉਹ ਉਹ ਰਬਰਾਈਜ਼ ਕੋਟਿੰਗ ਹੁੰਦੀ ਆ, ਉਹਦੇ ਉੱਪਰ ਉਹਦੇ ਉੱਪਰ ਰੰਗ ਵੀ ਮਾਰ ਸਕਦੇ ਆ ਆਪਾਂ।
ਹੂੰ ਤੇ ਉਹ ਦੋ ਬੋਤਲਾਂ ਮਾਰੋ, ਬਾਅਦ ਚ ਉੱਤੇ ਪੇਂਟ।
ਹਾਂ ਹਾਂ ਦੋ ਬੋਤਲਾਂ ਮਾਰ ਕੇ ਉੱਪਰ ਰੰਗ ਮਾਰ ਦਿਓ, ਉਹ ਪੇਂਟਰ ਨਹੀਂ ਮਾਰਨੀਆਂ ਹੁੰਦੀਆਂ, ਤੇ ਉਹ ਰਬੜ ਬਣ ਜਾਂਦੀ ਬਾਅਦ ਚੋਂ।
ਓਕੇ
ਜਦੋਂ ਤੁਹਾਡੀ ਗੱਡੀ ਤਿਆਰ ਹੋ ਰਹੀ ਹੈ, ਤੁਸੀਂ ਉਦੋਂ ਪੇਂਟਰ ਨੂੰ ਕਹੋ ਇਹਨੂੰ ਹਾਈਡਰੋਟੈਕਸ ਮਾਰ ਦੇ, ਨਹੀਂ ਤਾਂ ਦੋ ਬੋਤਲਾਂ ਲਿਆ ਕੇ ਆਪ ਫੜਾ ਦਿਓ ਉਹਨੂੰ, ਇਹਦੀ ਬਾਡੀ ਦੇ ਅੰਦਰ ਮਾਰ ਦੇ, ਮਰਗਾਡਾਂ ਦੇ ਅੰਦਰ ਮਾਰਦੇ, ਚੈਸੀ ਦੇ ਮਾਰਨਾ ਤਾਂ ਆਪਣੀ ਮਰਜ਼ੀ ਆ, ਹਾਂ ਚੈਸੀ ਦੇ ਥੱਲੇ ਮਾਰਦੇ, ਉੱਪਰ ਇਹਦੇ ਰੰਗ ਮਾਰਦੀ, ਬਾਅਦ ਚੋਂ ਉਹ ਰਬਰਾਈਜ਼ ਕੋਟਿੰਗ ਬਣ ਗਈ, ਰਬੜ ਚਿੰਬੜ ਗਈ ਤੁਹਾਡੀ ਬਾਡੀ ਨੂੰ, ਹੁਣ ਉਹਨੂੰ ਜੰਗ ਨਹੀਂ ਪਊਗਾ ਸਹਿਜੇ ਕਿਤੇ।
ਓਕੇ। ਹੂੰ ਹੂੰ। ਥੱਲੇ ਥੱਲੇ ਮਾਰਦੇ, ਹਾਂ। ਹੂੰ ਹੂੰ। ਜੰਗ ਦਾ ਝੰਜਟ ਖਤਮ।
ਹਾਂ, ਜੰਗ ਦਾ ਝੰਜਟ ਖਤਮ ਆ। ਨਹੀਂ ਤਾਂ ਕਈ ਪੇਂਟਰ ਕੀ ਕਰਦੇ ਹੁੰਦੇ, ਨੋਜ਼ਲ ਨੂੰ ਡੱਖਾ ਜਿਹਾ ਲਾ ਦਿੰਦੇ ਆ, ਉਹ ਦਾਣੇ ਮਾਰ ਮਾਰ ਰੰਗ ਸਿੱਟਦੀ ਆ, ਲੋਕਾਂ ਨੂੰ ਕਹੀ ਜਾਣਾ ਭਾਜੀ ਇਹ ਤਾਂ ਰਸਟ ਪ੍ਰੂਫ ਕੋਟਿੰਗ ਮਾਰੀ ਆ।
ਹੂੰ।
<laughs> ਐਦਾਂ ਵੀ ਹੁੰਦਾ ਆ। ਅੰਦਰਲੀਆਂ ਗੱਲਾਂ ਬਹੁਤ ਨੇ, ਬਹੁਤ ਕੁਝ ਹੁੰਦਾ ਏਦਾਂ ਵੀਰੇ।
ਤਾਂ ਇਹ ਤਾਂ ਤੈਨੂੰ ਕਿਹਾ, ਅੰਦਰਲੀਆਂ ਗੱਲਾਂ ਹੀ ਤਾਂ ਅਸੀਂ ਸੁਣਨੀਆਂ, ਕਿਉਂਕਿ ਜੀਪਾਂ ਦੀਆਂ ਵੀਡੀਓ ਤੁਸੀਂ ਆਪ ਹੀ ਬਹੁਤ ਕੀਤੀਆਂ, ਮੈਂ ਵੀ ਬਹੁਤ ਦੇਖੀਆਂ।
ਹਾਂ ਹਾਂ ਬਾਈ, ਮੈਂ ਇਹ ਚੀਜ਼ 'ਚ ਬਹੁਤ ਲੰਘ ਬਹੁਤ ਲੰਘ ਲਿਆ ਮੈਂ।
ਵੀਰਾਂ ਨੂੰ ਉਹ ਚੀਜ਼ ਦੱਸੀਏ ਜਿਹੜੀ ਉਹਨਾਂ ਨੂੰ ਆਪਣੀ ਕੋਈ ਵੀਡੀਓ ਦੇਖ ਕੇ ਫਾਇਦਾ ਹੋਵੇ।
ਹਾਂ, ਅੱਜ ਦੇ ਟਾਈਮ 'ਚ ਬਾਈ ਜੇ ਨਾ ਤੁਸੀਂ ਇੱਕ ਸਟਾਰਟਿੰਗ ਪ੍ਰਾਈਸ ਦਿੰਦਾ ਤੈਨੂੰ ਜੀਪ ਦਾ, ਜੇ ਤਾਂ ਕਿਸੇ ਨੇ ਇਹਦੀ ਰੀਲ ਵੀ ਬਣਾ ਲਈ ਨਾਲੇ, ਜੇ ਤਾਂ ਕਿਸੇ ਨੇ ਜੀਪ ਬਣਾਉਣੀ ਆ, ਵਧੀਆ ਪੈਸੇ ਖਰਚਣੇ ਆ, ਜੇ ਤਾਂ ਪਤਲੇ ਟਾਇਰਾਂ ਵਾਲੀ ਛੇ ਸੋਲਾਂ ਦੇ ਟਾਇਰਾਂ 'ਚ ਬਿੱਲੀ ਬਣਾਉਣੀ ਆ, ਫੇਰ ਤਾਂ ਖਰਚਾ ਕਰੋ ਪੰਜ ਕੁ ਲੱਖ ਰੁਪਈਆ,
ਹੂੰ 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 ਹੂੰ। ਪੰਜ ਲੱਖ ਪੂਰੇ ਟੌਪ ਦੀ।
ਪੂਰੀ ਟੌਪ ਦੀ ਗੱਡੀ ਬਣੂਗੀ, ਗਾਰੰਟੀ ਵਾਲੀ।
ਹੂੰ।
ਜੇ ਭਾਵੇਂ ਤੁਸੀਂ ਇੱਕ ਸੌ ਚਾਲੀ ਦੀ ਗੱਡੀ ਲਾਓ ਚੱਲੂਗੀ ਬਾਈ, ਇਹ ਇੱਕ ਸੌ ਚਾਲੀ ਦਾ ਜੀਪ ਲਾਓ, ਅਸੀਂ ਲਾ ਕੇ ਦਿਖਾ ਲਈ ਆ ਕਸਟਮਰ ਨੂੰ, ਇੱਕ ਸੌ ਵੀਹ ਇੱਕ ਸੌ ਵੀਹ ਦਾ ਵੀ ਟੱਪਦੀ ਆ।
ਚੱਲੂਗੀ। ਮੇਰੀ ਬਲੈਰੋ ਨਹੀਂ ਜਾਂਦੀ। ਅੱਛਾ ਵੀ ਜਾਊਗੀ ਇਹ ਵੀ, ਐਡਾ ਟਾਇਰ ਲੈ ਕੇ।
ਆਹੋ ਪੈ ਜਾ, ਨਹੀਂ ਤਾਂ ਬਹਿ ਜਾ, ਨਹੀਂ ਤਾਂ ਵੱਡੇ ਰੋਡ ਤੇ ਲਾ ਕੇ ਦਿਖਾ ਲਈ ਦਿੰਦਾ।
ਰਾਤ ਹੋ ਗਈ, ਨਹੀਂ ਤੇ ਆਪਾਂ ਇਹ ਵੀ ਵੇਖ ਲੈਂਦੇ ਹਨਾ।
ਆਹੋ, ਜੇ ਤਾਂ ਤੁਸੀਂ ਬਾਈ ਬਿੱਲੀ ਬਣਾਉਣੀ ਆ, ਪਤਲੇ ਟਾਇਰਾਂ ਦੀ ਛੇ ਸੋਲਾਂ ਚ ਬਣਾਉਣੀ ਆ, ਸੱਤ ਪੰਜਾਹ ਸੋਲਾਂ ਬਣਾਉਣੀ, ਸੱਤ ਸੋਲਾਂ ਪਾਉਣੀ ਆ, ਫੇਰ ਤਾਂ ਤੁਸੀਂ ਪੰਜ ਕੁ ਲੱਖ ਰੁਪਏ ਬਜਟ ਲਾ ਕੇ ਚੱਲੋ, ਵਿੱਚ ਸਿਸਟਮ ਸਿਸਟਮ ਤੁਹਾਡਾ ਅੰਦਰ ਹੀ ਲੱਗ ਜੂ ਗੱਡੀ ਦੇ।
ਹੂੰ ਹੂੰ। ਸਭ ਕੁਛ ਹੈ ਟੱਲੀ, ਬਸ ਚਾਬੀ ਲੈਣੀ ਤੇ ਚਲਾਉਣੀ।
ਹਾਂ ਹਾਂ, ਜੇ ਤੁਸੀਂ ਪਾਉਣੇ ਆ ਦੋ ਫੁੱਟੇ ਟਾਇਰ ਤੇ ਬਾਡੀ ਵੀ ਉਹਨੂੰ ਵੱਡੀ ਲੱਗਣੀ, ਜਿੱਦਾਂ ਥੋੜੀ ਇਹ ਇਕਿਆਸੀ ਇਹ ਇਕਿਆਸੀ ਤੋਂ ਵੱਡੀ ਆ ਬਾਡੀ, ਫਿਰ ਤੁਹਾਡਾ ਖਰਚਾ ਹੋਊਗਾ ਬਾਈ ਜੀ ਨੀਅਰ ਬਾਈ ਛੇ ਲੱਖ ਰੁਪਈਆ।
ਹੂੰ ਹੂੰ ਹੂੰ। ਛੇ ਲੱਖ, ਲੱਖ ਰੁਪਈਆ ਵਾਧੂ।
ਹਾਂ, ਲੱਖ ਰੁਪਇਆ ਸਿੱਧਾ ਵਾਧਾ, ਕਿਉਂਕਿ ਟਾਇਰ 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 ਵੱਡੇ ਪੈ ਗਏ, ਬਾਡੀ ਵੱਡੀ ਹੋ ਗਈ, ਹਨਾ।
ਹੂੰ ਹੂੰ
ਤੇ ਜੇ ਤੁਸੀਂ ਬਾਈ ਜੀ ਬਣਾਉਣੀ ਆ ਮੇਜਰ ਬਾਡੀ ਲੰਬੀ, ਉਹ ਵੀ ਛੇ ਸਵਾ ਛੇ ਲੱਖ ਦੀ ਗੱਡੀ ਟੌਪ ਦੀ ਬਣਦੀ ਆ।
ਹੂੰ ਹੂੰ।
ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਛੇ ਲੱਖ ਤੋਂ ਸਾਢੇ ਛੇ ਲੱਖ ਤੋਂ ਵੱਧ ਖਰਚਾ ਡੀਜ਼ਲ ਜੀਪ ਦਾ ਹੈ ਨਹੀਂ।
ਵੇਖੀ ਆ ਮੈਂ।
ਜੇ ਪੈਟਰੋਲ ਬਣਾਉਣੀ ਆ ਫਿਰ ਸੱਤ ਲੱਖ ਨੂੰ ਗੱਡੀ ਦਾ ਖਰਚਾ ਪਹੁੰਚਦਾ ਆ, ਕਿਉਂਕਿ ਉਸ ਗੱਡੀ ਦਾ ਇੰਜਣ ਗੇਅਰ ਮਹਿੰਗਾ।
ਹੂੰ। ਫੇਰ ਸੱਤ ਲੱਖ ਨੂੰ ਜਾਣਾ। ਪੰਜ ਸਾਢੇ ਪੰਜ ਤੋਂ ਸ਼ੁਰੂ ਹੋ ਕੇ ਐਂਡ ਸੱਤ
ਹਾਂ, ਐਂਡ ਸੱਤ ਲੱਖ ਰੁਪਇਆ ਜੇ ਗੱਡੀ ਪੈਟਰੋਲ ਆ।
ਜੇ ਪੈਟਰੋਲ ਆ, ਤੇ ਜੇ ਡੀਜ਼ਲ ਆ ਫਿਰ ਛੇ।
ਜੇ ਫੇਰ ਫੇਰ ਛੇ ਸਵਾ ਛੇ ਚ ਗੱਡੀ ਬਣਦੀ ਆ, ਭਾਵੇਂ ਤੁਸੀਂ ਢਾਈ ਫੁੱਟੇ ਟਾਇਰ ਪਾ ਲਓ, ਸਾਢੇ ਛੇ ਤੋਂ ਉੱਪਰ ਗੱਡੀ ਜਾਂਦੀ ਨਹੀਂ, ਭਾਵੇਂ ਇੰਡੀਆ ਦੀ ਭਾਵੇਂ ਬਾਹਰਲੀ।
ਜਾਂਦੀ।
ਸਟੀਅਰਿੰਗ ਯਾਰ ਦੂਜੇ ਪਾਸੇ ਲੱਗਣਾ, ਕਿਹੜਾ ਹੋਰ ਖਰਚਾ ਆ, ਰੈਕ ਪੁੱਠਾ ਕਰਨਾ ਆ, ਹਨਾ।
ਹੂੰ, ਫਿਰ ਕਿੱਡਾ ਕੰਮ। ਹਾਂ।
ਇਸ ਕਰਕੇ ਬਈ ਭਾਵੇਂ ਬੰਦਾ ਹੋਵੇ ਬਾਹਰਲਾ ਭਾਵੇਂ ਇੰਡੀਆ ਵਾਲਾ, ਜੀਪ ਬਾਹਰਲਿਆਂ ਨੂੰ ਵੀ ਉਹਨੇ ਦੀ ਤਾਂ ਇੰਡੀਆ ਵਾਲਿਆਂ ਨੂੰ ਉਹਨੇ ਦੀ, ਬੱਕਰੇ ਦੋਨੋਂ ਬਰਾਬਰ ਆ।
ਹੂੰ। ਸਭ ਨੂੰ।
ਸਿੱਧੀ ਗੱਲ ਕਹਿ ਦਈਏ, ਇਹ ਨਾ ਦੇਖੋ ਕਿ ਬਾਹਰਲਾ ਆ ਗਿਆ ਤਾਂ ਬੱਕਰਾ ਆ ਗਿਆ।
ਹਾਂ।
ਲੋਕੀ ਬਾਹਰ ਬਾਈ ਬਾਹਰਲੇ ਵੀ ਮਿਹਨਤ ਨਾਲ ਕਮਾਈ ਕਰਦੇ।
ਹੂੰ।
ਹੁਣ ਆ ਬਾਈ ਸੀਗਾ, ਆ ਬਾਈ ਬਾਹਰ ਰਹਿੰਦਾ ਹਨਾ, ਟਰੱਕ ਚਲਾਉਂਦਾ ਆ, ਉਹਨੇ ਮਿਹਨਤ ਨਾਲ ਕਮਾਈ ਕੀਤੀ ਆ।
ਮੈਂ ਹੱਡ ਭੰਨ ਗਏ ਯਾਰ। ਹੂੰ ਹੂੰ ਹੂੰ।
ਤੇ ਯਾਰ ਅਸੀਂ ਅਗਲੇ ਦੀ ਮਿਹਨਤ ਰੱਖ ਕੇ ਇੱਕ ਰੁਪਈਆ ਮੁੱਲ ਮੋੜਨਾ ਆ, ਹਨਾ।
ਯਾਰ ਮਿਹਨਤ ਤੋਂ ਮੈਨੂੰ ਚੇਤਾ ਆਇਆ, ਮੇਰੀ ਮਿਹਨਤ ਦਾ ਮੁੱਲ ਨਹੀਂ ਭਰਾਵਾ ਦਿੰਦੇ।
ਹੁਣ ਹਾਂ, ਇਹਦੀ ਮਿਹਨਤ ਦਾ ਮੁੱਲ ਨਹੀਂ ਲੋਕੀ ਦਿੰਦੇ, ਵੀਡੀਓ ਕਰਾ ਕੇ ਪੈਸੇ ਨਹੀਂ ਦਿੰਦੇ।
ਇਹਨੇ ਵੀਡੀਓ ਪਾ ਦੇ ਉਹਦੇ ਵਾਂਗੂ।
ਨਹੀਂ ਤਾਂ ਮੈਨੂੰ ਦੱਸ, ਜਿਹੜਾ ਜਿਹੜਾ ਪੈਸੇ ਨਹੀਂ ਦਿੰਦਾ ਫਿਰ ਮੈਨੂੰ ਦੱਸ, ਮੈਂ ਪਾਉਣਾ ਵੀਡੀਓ, ਵਧੀਆ ਪ੍ਰਮੋਸ਼ਨ ਮੈਂ ਕਰੂੰਗਾ।
ਮੇਰੇ ਪੈਸੇ ਪਹਿਲਾਂ ਪਹਿਲਾਂ ਦੇ ਦਿਓ, ਨਹੀਂ ਤੇ ਮੈਂ ਪਵਾ ਦੇਣੀ ਵੀਡੀਓ।
ਆਓ ਫਿਰ ਇਹਦਾ ਸਿੱਧਾ ਨਾਂ ਲੈ ਕੇ ਵੀਡੀਓ ਪਾ ਦੇਵਾਂਗੇ ਕਿ ਬਾਈ ਜਿਹਨੇ ਤਾਂ ਜਗਰੂ ਇਹ ਤੋਂ ਆਪਣੇ ਤੋਂ ਇਹ RanJodh ਤੋਂ ਕਰਾਈ ਵੀਡੀਓ ਤੇ ਪੈਸੇ ਨਹੀਂ ਦਿੱਤੇ, ਤੇ ਬਾਈ ਐਤਕੀ ਬਸ ਮੈਂ ਦੱਸਣ ਲੱਗਾ, ਨਹੀਂ ਤਾਂ ਅਗਲੀ ਵਾਰੀ ਨਾਮ ਲੈ ਕੇ ਭੈਣ ਕੜਾਂਗੇ, ਕੋਈ ਚੱਕਰ ਨਹੀਂ।
ਰਣਜੋਤ। ਹਾਂ ਹਾਂ।
ਠੀਕ
ਤੇਰੀ ਭੈਣ ਨੂੰ ਤੇਰੀ ਨੂੰ।
ਕੱਲਾ ਦੇ ਰੀਲ ਪਾ ਦੇ, ਠੀਕ ਆ।
ਅੱਛਾ, ਤੇ ਆਪਾਂ ਲਈਏ ਆ ਗਿਆ, ਕੋਈ ਗੱਲ ਰਹਿ ਤਾਂ ਨਹੀਂ ਗਈ ਮੈਨੂੰ?
ਤੇ ਹਾਂ ਨਹੀਂ ਤੂੰ ਦੱਸ ਦੇ ਜੇ ਕਿਸੇ ਦੀ ਕਰਨੀ ਤਾਂ।
ਕਿਉਂਕਿ ਵੀਰਾਂ ਨੂੰ ਸਾਰਾ ਕੁਝ ਦੱਸਣਾ ਮੇਨ ਮਕਸਦ ਆਪਣਾ ਇਹ ਸੀ ਵੀ ਉਹਨਾਂ ਨੂੰ ਪਤਾ ਲੱਗ ਜੇ ਸਾਰਾ।
ਹਾਂ ਦੱਸਤਾ ਬਈ, ਹੁਣ ਉੱਪਰ ਤੋਂ ਇਸ ਤੋਂ ਉੱਪਰ ਖਰਚਾ ਹੀ ਆ ਸਕਦਾ ਗੱਡੀ ਦਾ ਜੇ ਤੁਸੀਂ ਨਾਮ ਕਰਾਉਣੀ ਆ ਆਪਦੇ, ਹਨਾ। ਉਹਦੇ ਉਹ ਫੀਸ ਉਹ ਫੀਸ ਵੀਰੇ ਪੇਪਰਾਂ ਦੀ ਅੱਡ ਲੱਗਦੀ ਹੁੰਦੀ ਆ, ਕਿਉਂਕਿ ਗੱਡੀ ਦੇ ਉੱਪਰ ਹੀ ਤੇਰੇ ਮੂਹਰੇ ਤੈਨੂੰ ਗਿਣਾ ਤਾਂ ਕਿੰਨਾ ਖਰਚਾ ਆਉਂਦਾ ਆ।
ਓਕੇ, ਉਹਦੇ ਐਕਸਟਰਾ। ਹੂੰ ਗਿਣ ਕੇ ਆਪਾਂ ਦੱਸਤੀ ਕੱਲੀ ਕੱਲੀ ਚੀਜ਼।
ਛੇ ਲੱਖ ਰੁਪਇਆ ਇਹਦੇ ਤੇ ਹੁਣ ਮੈਂ ਤੈਨੂੰ ਗਿਣ ਕੇ ਦੱਸ ਦੂੰਗਾ ਕੱਲੀ ਕੱਲੀ ਚੀਜ਼ ਦਾ ਲੱਗੇ ਨੇ ਬਈ, ਲੱਗਦੇ ਆ।
ਹੂੰ ਹੂੰ ਤੇ ਲਓ ਜੀ, ਅੱਜ ਕੋਈ ਡਾਊਟ ਰਹਿ ਗਿਆ ਤੇ ਥੱਲੇ ਤੋਂ ਕਮੈਂਟ ਬਾਕਸ ਵਿੱਚ ਕਰ ਦਿਓ, ਮੈਂ ਆਪਦੇ ਵੀਰੇ ਕੋਲੇ ਫੇਰ ਆ ਕੇ ਤੁਹਾਨੂੰ ਦੁਬਾਰਾ ਕਲੀਅਰ ਕਰ ਦਾਂਗੇ।
ਹੂੰ ਹਾਂ ਬਾਕੀ ਜਿਹਨੇ ਬਾਕੀ ਜਿਹਨੇ ਵੀ ਕਰਨਾ ਮਾੜਾ ਕਮੈਂਟ ਸਾਡੇ ਵੱਲੋਂ ਜੀ ਸੱਦ ਕੇ ਕਰੋ, ਕੋਈ ਚੱਕਰ ਨਹੀਂ, ਕਿਉਂਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਤੁਸੀਂ ਮਾੜੇ ਹਾਂ ਤੁਹਾਡੇ ਇੱਕ ਕਮੈਂਟ ਕਰਨਾ, ਇੱਕ ਤਾਂ ਸਾਡੇ ਪਾਪ ਕੱਟੇ ਜਾਂਦੇ ਆ, ਦੂਜਾ ਸਾਡੇ ਭਰਾ ਨੂੰ ਡਾਲਰ ਬਣਦੇ ਆ।
ਹੂੰ ਇਹ ਸਾਡਾ ਕਰਮ ਆ ਤੇ ਕੰਮ ਆ। ਹੂੰ ਹੂੰ
ਸੋ ਇਸ ਕਰਕੇ ਦੋ ਚਾਰ ਹੋਰ ਕਰੋ।
ਹੂੰ ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਜ਼ਾਰੇ ਲਓ, ਸਤਿ ਸ੍ਰੀ ਅਕਾਲ। ਕਰਦੇ ਯਾਰ ਕੈਮਰਾ ਬੰਦ।